ਬੀਤੇ ਸਮੇਂ ਦੌਰਾਨ ਪਿੰਡ ਮਾਣਕੀ ਵਿੱਚ ਇੱਕ ਵੱਡੇ ਕਬੱਡੀ ਖਿਡਾਰੀ ਦਾ ਕਤਲ ਹੋਇਆ ਸੀ। ਇਸ ਮਾਮਲੇ ਦੇ ਵਿੱਚ ਕੁਝ ਦਿਨ ਪਹਿਲਾਂ ਸਮਰਾਲਾ ਪੁਲਿਸ ਦੇ ਵੱਲੋਂ 4 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਹ ਗ੍ਰਿਫਤਾਰੀ ਤਰਨ ਤਾਰਨ ਵਿੱਚ ਹੋਈ ਸੀ। ਇਸ ਮਗਰੋਂ ਕਤਲ ਸਮੇਂ ਇਸਤੇਮਾਲ ਕੀਤੇ ਗਏ ਹਥਿਆਰਾਂ ਦੀ ਬਰਾਮਦਗੀ ਲਈ ਦੋ ਦੋਸ਼ੀਆਂ ਨੂੰ ਨਿਸ਼ਾਨਦੇਹੀ ਵਾਲੀ ਥਾਂ ਤੇ ਲਿਜਾਇਆ ਜਾ ਰਿਹਾ ਸੀ। ਜਦੋਂ ਪੁਲਿਸ ਇਹਨਾਂ ਨੂੰ ਲੈ ਕੇ ਨੇੜਲੇ ਪਿੰਡ ਕੁੱਬੇ ਦੇ ਬੰਦ ਪਏ ਟੋਲ ਪਲਾਜ਼ੇ ਦੇ ਦਫ਼ਤਰ ਕੋਲ ਪਹੁੰਚੀ ਤਾਂ ਦੋਵਾਂ ਦੋਸ਼ੀਆਂ ਨੇ ਬੜੀ ਚਲਾਕੀ ਦੇ ਨਾਲ ਪੁਲਿਸ ਮੁਲਾਜ਼ਮਾਂ ਤੇ ਹਮਲਾ ਕਰ ਦਿੱਤਾ। ਇਹਨਾਂ ਦੋਵਾਂ ਦੋਸ਼ੀਆਂ ਦੇ ਨਾਮ ਗੁਰਤੇਜ ਸਿੰਘ ਤੇਜੀ ਅਤੇ ਹਰਕਰਨ ਸਿੰਘ ਕਰਨ ਨੇ। ਇਹਨਾਂ ਨੇ ਪਿਸਟਲ ਦੇ ਨਾਲ ਪੁਲਿਸ ਮੁਲਾਜ਼ਮਾਂ ਤੇ ਹਮਲਾ ਕੀਤਾ ਹੈ। ਇਸ ਦੌਰਾਨ ਪੁਲਿਸ ਅਤੇ ਦੋਸ਼ੀਆਂ ਵਿਚਕਾਰ ਮੁੱਠਭੇੜ ਹੋਈ ਹੈ। ਇਸ ਮੁੱਠਭੇੜ ਦੌਰਾਨ ਦੋਸ਼ੀ ਹਰਕਰਨ ਸਿੰਘ ਕਰਨ ਦੇ ਗੋਡੇ ਤੇ ਗੋਲੀ ਲੱਗੀ ਹੈ ਤੇ ਦੂਜੇ ਦੋਸ਼ੀ ਨੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਹੈ। ਇਸ ਕੋਸ਼ਿਸ਼ ਦੌਰਾਨ ਉਸ ਦਾ ਗਿੱਟਾ ਟੁੱਟ ਗਿਆ ਹੈ। ਇਸ ਘਟਨਾ ਦੇ ਵਿੱਚ CIA staff incharge Jaspinder Singh ਦੇ ਪੱਟ ਤੇ ਗੋਲੀ ਲੱਗੀ ਹੈ। ਜ਼ਖਮੀ ਜਸਪਿੰਦਰ ਸਿੰਘ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਿ ਉਹ ਜੇਰੇ ਇਲਾਜ ਨੇ। ਦੂਜੇ ਪਾਸੇ ਜ਼ਖਮੀ ਦੋਸ਼ੀਆਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਮਾਮਲੇ ਸੰਬੰਧੀ ਐਸਐਸਪੀ ਡਾਕਟਰ ਜੋਤੀ ਜਾਦਵ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ, ਕਤਲ ਹੋਣ ਦਾ ਕਾਰਨ ਪੁਰਾਣੀ ਰੰਜਿਸ਼ ਸੀ। ਪਿੰਡ ਮਾਣਕੀ ਵਾਸੀ ਧਰਮਵੀਰ ਸਿੰਘ ਧਰਮਾ ਵੱਲੋਂ ਕਤਲ ਹੋਣ ਤੋਂ ਪਹਿਲਾਂ ਮੁਲਜ਼ਮ ਹਰਕਰਨ ਸਿੰਘ ਕਰਨ ਵਾਸੀ ਮਾਦਪੁਰ ਦੇ ਪਿਤਾ ਨਾਲ ਕੁੱਟਮਾਰ ਕੀਤੀ ਗਈ ਸੀ। ਇਸੇ ਹੀ ਰੰਜਿਸ਼ ਦੇ ਵਿੱਚ ਇਹਨਾਂ ਦੋਸ਼ੀਆਂ ਨੇ 3 ਤਾਰੀਖ ਨੂੰ ਪਿੰਡ ਮਾਣਕੀ ਵਿੱਚ ਹਮਲਾ ਕੀਤਾ ਸੀ। ਇਸ ਦੌਰਾਨ ਹੀ ਇਹ ਕਤਲ ਹੋਇਆ ਸੀ। ਗ੍ਰਿਫਤਾਰੀ ਮਗਰੋਂ ਦੋ ਦੋਸ਼ੀਆਂ ਨੇ ਪੁਲਿਸ ਤੇ ਹਮਲਾ ਕੀਤਾ, ਜਿਸ ਵਿੱਚ ਪੁਲਿਸ ਅਧਿਕਾਰੀ ਤੇ ਦੋਵੇਂ ਦੋਸ਼ੀ ਵੀ ਜ਼ਖਮੀ ਹੋਏ ਨੇ। ਇਹ ਤਿੰਨੋਂ ਵੱਖੋ ਵੱਖਰੇ ਹਸਪਤਾਲਾਂ ਦੇ ਵਿੱਚ ਜੇਰੇ ਇਲਾਜ ਨੇ। ਫਿਲਹਾਲ ਮਾਮਲੇ ਦੀ ਜਾਂਚ ਚੱਲ ਰਹੀ ਹੈ।
ਰਾਤ ਇੱਕ ਮਾਣਕੀ ਪਿੰਡ ਵਿਖੇ ਫਾਇਰਿੰਗ ਹੋਈ ਸੀਗੀ, ਜਿੱਥੇ ਇੱਕ ਧਰਮਵੀਰ ਏਲੀਅਸ ਧਰਮਾ ਤੇ ਉਹਦਾ ਇੱਕ ਸਾਥੀ ਗੁਰਵਿੰਦਰ ਤੇ ਉਹਨਾਂ ਦੇ ਨਾਲ ਇੱਕ ਹੋਰ ਸਾਥੀ ਲਵਪ੍ਰੀਤ ਆ, ਤਿੰਨ ਮੁੰਡੇ ਖੜੇ ਸੀਗੇ। ਇਹਨਾਂ ਦੇ ਉੱਪਰ ਦੋ ਬਾਈਕ ਦੇ ਉੱਪਰ ਚਾਰ ਬਾਈਕ ਸਵਾਰ ਆਏ, ਜਿਨ੍ਹਾਂ ਨੇ ਫਾਇਰਿੰਗ ਕੀਤੀ। ਇਸ ਫਾਇਰਿੰਗ ਦੇ ਵਿੱਚ ਧਰਮਾ ਜੋ ਪਰਸਨ ਹੈ, ਉਹਨੂੰ ਬ੍ਰਸ਼ ਆਫ ਕਰਕੇ ਬੁਲੇਟ ਨਿਕਲ ਗਈ ਥੀ, ਬਟ ਉਹਦੇ ਪਿੱਛੇ ਖੜੇ ਗੁਰਵਿੰਦਰ ਨੂੰ ਗੋਲੀ ਉਹਦੀ ਬੱਖੀ 'ਚ ਲੱਗੀ, ਜਿਹਦੇ ਕਰਕੇ ਉਹਦੀ ਫਿਰ ਹਸਪੀਟਲ ਜਾ ਕੇ ਡੈਥ ਹੋ ਗਈ ਸੀਗੀ। ਤੇ ਪੁਲਿਸ ਨੇ ਇਮੀਡੀਏਟਲੀ ਮਰਡਰ ਦੀ ਐਫਆਈਆਰ ਦਰਜ ਕੀਤੀ ਤੇ ਅੱਗੇ ਤਫਤੀਸ਼ ਕੀਤੀ ਤੇ ਇਹਨਾਂ ਦੇ 12-13 ਸਾਥੀਆਂ ਨੂੰ, ਜੋ ਫਰੈਂਡਸ ਐਂਡ ਐਸੋਸੀਏਟ ਸੀਗੇ, ਉਹਨਾਂ ਨੂੰ ਪੁਲਿਸ ਨੇ ਫੜ ਲਿਆ ਸੀਗਾ। ਤੇ ਕੱਲ ਅਰਲੀ ਮਾਰਨਿੰਗ ਚਾਰ ਜੋ ਮੇਨ ਅਕਿਊਜ਼ਡ ਸੀਗੇ ਫਾਇਰਿੰਗ ਦੇ, ਜੋ ਸ਼ੂਟਰ ਸੀਗੇ, ਉਹਨਾਂ ਨੂੰ ਤਰਨ ਤਾਰਨ ਤੋਂ ਖੰਨਾ ਪੁਲਿਸ ਨੇ ਐਸਪੀਡੀ ਦੀ ਓਵਰਆਲ ਸੁਪਰਵਿਜ਼ਨ ਦੇ ਅੰਡਰ ਸੀਆਈਏ ਦੀ ਟੀਮਸ ਪੂਰੀ, ਜਿਨ੍ਹਾਂ ਦੇ ਨਾਲ ਡੀਐਸਪੀ ਡੀ ਤੇ ਡੀਐਸਪੀ ਸਮਰਾਲਾ ਵੀ ਸੀਗੇ, ਇਹਨਾਂ ਨੇ ਜਾ ਕੇ ਚਾਰੋਂ ਕੇ ਚਾਰੋਂ ਅਕਿਊਜ਼ਡ, ਜਿਨ੍ਹਾਂ ਦੇ ਵਿੱਚੋਂ ਮੇਨ ਜੋ ਹੈ ਉਹ ਹਰਕਰਨ ਏਲੀਅਸ ਕਰਨ ਮਾਦਪੁਰ ਤੇ ਗੁਰਤੇਜ ਤੇਜੀ ਏਲੀਅਸ ਤੇਜੀ ਚੱਕ, ਆ ਦੋਨੋਂ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਇਹਨਾਂ ਦੇ ਨਾਲ ਇਹਨਾਂ ਦੇ ਹੋਰ ਸਾਥੀ ਰਾਜਵੀਰ ਰੈਜ਼ੀਡੈਂਟ ਆਫ ਮਾਧਪੁਰ ਹੈਗਾ ਤੇ ਇੱਕ ਜੱਸਾ ਹੈਗਾ, ਉਹ ਚੱਕਸਰਾਏ ਦਾ ਹੈਗਾ। ਇਹ ਚਾਰੋਂ ਕੇ ਚਾਰੋਂ ਨੂੰ ਫੜ ਲਿਆ ਸੀਗਾ ਤੇ ਇਹਨਾਂ ਦੀ ਜਦੋਂ ਤਫਤੀਸ਼ ਕੀਤੀ, ਜਦੋਂ ਇੰਟਰੋਗੇਸ਼ਨ ਕੀਤੀ ਤੇ ਇਹਨਾਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਜੋ ਧਰਮਵੀਰ ਤੇ ਉਹਦੇ ਸਾਥੀਆਂ ਨੇ ਕਰਨ ਮਾਧਪੁਰ, ਜੋ ਛੋਟਾ ਗੈਂਗਸਟਰ ਹੈਗਾ, ਉਹਦੇ ਫਾਦਰ ਦੇ ਨਾਲ ਇਹਨਾਂ ਨੇ ਲੜਾਈ ਝਗੜਾ ਕਰਕੇ ਉਹਨੂੰ ਕੁੱਟਿਆ ਸੀਗਾ ਤੇ ਆ ਇਹਨਾਂ ਦੀ ਵਜ੍ਹਾ ਰੰਜਿਸ਼ ਸੀਗੀ ਇਸ ਫਾਇਰਿੰਗ ਦੇ ਲਈ ਤੇ ਇਹਨਾਂ ਨੇ ਉਸ ਦਾ ਬਦਲਾ ਲੈਣ ਦੇ ਲਈ ਆ ਫਾਇਰਿੰਗ ਕੀਤੀ ਸੀਗੀ। ਤੇ ਇਹਨਾਂ ਨੇ ਅੱਗੇ ਫਿਰ ਦੱਸਿਆ ਸਾਨੂੰ ਕਿ ਜੋ ਦੌਰਾਨੇ ਇਹਨਾਂ ਨੇ ਜੋ ਵਾਰਦਾਤ ਵੇਲੇ ਜੋ ਅਸਲਾ ਵਰਤਾ, ਉਹਨੂੰ ਇੱਥੇ ਆ ਜੋ ਬਿਲਡਿੰਗ ਹੈਗੀ, ਇੱਕ ਡੀਫੰਕਟ ਟੋਲ ਪਲਾਜ਼ਾ ਹੈਗਾ ਕੁੱਬਾ ਪਿੰਡ ਦੇ ਨੇੜੇ, ਇੱਥੇ ਇਹਨਾਂ ਨੇ ਇਸ ਬਿਲਡਿੰਗ ਦੇ ਵਿੱਚ, ਕਿਉਂਕਿ ਆ ਵੀਰਾਨ ਬਿਲਡਿੰਗ ਹੈਗੀ, ਇੱਥੇ ਲੁਕੋ ਕੇ ਚਲੇ ਗਏ ਸੀਗੇ। ਤੇ ਇਹਨਾਂ ਨੇ ਵੈਪਨ ਬਾਰੇ ਦੱਸਿਆ ਤੇ ਇਹਨਾਂ ਨੇ ਐਗਜ਼ੈਕਟ ਲੋਕੇਸ਼ਨ, ਕਿਉਂਕਿ ਪੁਲਿਸ ਨੂੰ ਕਨਫਰਮ ਕਰਨੀ ਸੀਗੀ, ਪੁਲਿਸ ਇਹਨਾਂ ਨੂੰ ਨਾਲ ਲੈ ਕੇ ਆਈ ਸੀਗੀ। ਜਦੋਂ ਪੁਲਿਸ ਇੱਥੇ ਪਹੁੰਚੀ ਤੇ ਜਿੱਥੇ ਇਹਨਾਂ ਨੇ ਵੈਪਨ ਲੁਕੋਇਆ ਸੀਗਾ ਤੇ ਜਿਵੇਂ ਹੀ ਵੈਪਨ ਦੇ ਕੋਲ ਪਹੁੰਚੇ ਤੇ ਹਰਕਰਨ ਉਰਫ ਕਰਨ ਨੇ ਵੈਪਨ ਕੱਢਿਆ ਆਪਣਾ, ਜੋ 32 ਬੋਰ ਪਿਸਟਲ ਹੈਗੀ, ਤੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ। ਤੇ ਕਿਉਂਕਿ ਉਹ ਛੋਟੀ ਜਗ੍ਹਾ ਸੀਗੀ, ਇਮੀਡੀਏਟਲੀ ਪੁਲਿਸ ਨੇ ਆਪਣੇ ਸੈਲਫ ਡਿਫੈਂਸ ਤੇ ਉਹਨੂੰ, ਤਾਂ ਕਿ ਉਹ ਪੁਲਿਸ ਕਸਟਡੀ ਤੋਂ ਭੱਜ ਨਾ ਜਾਏ, ਤੇ ਉਹਦੇ ਉੱਪਰ ਫਾਇਰਿੰਗ ਕਰਕੇ ਉਹਨੂੰ ਕਾਬੂ 'ਚ ਕੀਤਾ। ਤੇ ਇਸ ਪੂਰੇ ਪ੍ਰਕਰਨ ਦੇ ਵਿੱਚ ਪੁਲਿਸ ਦੇ ਜੋ ਸੀਆਈਏ ਇੰਚਾਰਜ ਹੈ, ਉਹਨਾਂ ਨੂੰ ਵੀ ਉਹਨਾਂ ਦੀ ਪੱਟ ਦੇ ਵਿੱਚ ਗੋਲੀ ਵੱਜੀ ਤੇ ਜੋ ਅਕਿਊਜ਼ਡ ਹੈਗਾ, ਇਹਨੂੰ ਕਾਬੂ ਕਰਨ ਦੇ ਲਈ ਇਹਦੇ ਜੋ ਘੁਟਨਾ ਹੈਗਾ, ਉਹਦੇ ਉੱਪਰ ਵੀ ਗੋਲੀ ਵੱਜੀ ਤੇ ਇਹਨੂੰ ਕਾਬੂ ਕਰ ਲਿਆ ਗਿਆ। ਜੋ ਇਹਦਾ ਦੂਜਾ ਸਾਥੀ ਗੁਰਤੇਜ ਤੇਜੀ ਸੀਗਾ, ਕਿਉਂਕਿ ਆ ਜੋ ਵੈਪਨ ਨੂੰ ਲੁਕਾਉਣ ਦੀ ਜਗ੍ਹਾ ਫਸਟ ਫਲੋਰ ਤੇ ਸੀਗੀ ਤੇ ਉੱਥੇ ਵੱਡੀ ਵੱਡੀ ਖਿੜਕੀਆਂ ਹੈ, ਖੁੱਲ੍ਹੀ ਜਗ੍ਹਾ ਹੈ, ਉੱਥੋਂ ਉਹਨੇ ਛਾਲ ਮਾਰਤੀ ਭੱਜਣ ਦੇ ਲਈ। ਤੋਂ ਜਦੋਂ ਉਹਨੇ ਇੰਨੀ ਉੱਪਰ ਤੋਂ ਛਾਲ ਮਾਰੀ ਤੇ ਉਹਦਾ ਵੀ ਇੱਕ ਗੋਡੇ 'ਚ I think ਥੋੜ੍ਹੀ ਇੰਜਰੀ ਹੈਗੀ ਤੇ ਦੋਨੋਂ ਹੀ ਪੈਰਾਂ ਦੀ ਜੋ ਐਂਕਲਸ ਹੈ, ਉੱਥੇ ਵੀ ਇੰਜਰੀ ਦੱਸਦਾ ਹੈਗਾ। ਤੇ ਦੋਨੋਂ ਕੇ ਦੋਨੋਂ ਅਕਿਊਜ਼ ਨੂੰ ਮੌਕੇ ਤੇ ਹੀ ਫੜ ਲਿਆ ਗਿਆ ਸੀਗਾ ਵਾਪਸ ਤੇ ਇਹਨਾਂ ਨੂੰ ਇਲਾਜ ਦੇ ਲਈ ਸਿਵਲ ਹਸਪੀਟਲ ਸਮਰਾਲਾ ਲੈ ਕੇ ਜਾਇਆ ਗਿਆ। ਤੇ ਇਹਦੇ ਨਾਲ ਨਾਲ ਸਾਡੇ ਸੀਆਈਏ ਇੰਚਾਰਜ, ਜਿਨ੍ਹਾਂ ਨੇ ਬਹੁਤ ਹੀ ਬਹਾਦੁਰੀ ਦੇ ਨਾਲ ਇਨ ਦੋਨਾਂ ਨੂੰ ਕਾਬੂ ਵੀ ਕੀਤਾ ਤੇ ਉਹਨਾਂ ਨੂੰ ਵੀ ਜੋ ਬੁਲੇਟ ਇੰਜਰੀ ਹੋਈ ਹੈ, ਉਹਨਾਂ ਦਾ ਵੀ ਇਲਾਜ ਸਿਵਲ ਹਸਪੀਟਲ ਸਮਰਾਲਾ ਵਿਖੇ ਕੀਤਾ ਜਾ ਰਿਹਾ ਹੈਗਾ। ਤੇ ਅੱਗੇ ਵੀ ਜੋ ਵੈਪਨਸ ਹੈ, ਇਹਨਾਂ ਦੀ ਐਫਐਸਐਲ ਕਰਾਈ ਜਾਏਗੀ ਤੇ ਇਹਨਾਂ ਨੂੰ ਮੈਚ ਕੀਤਾ ਜਾਏਗਾ ਉਸ ਦਿਨ ਦੀ ਫਾਇਰਿੰਗ ਵਾਲੇ ਇੰਸੀਡੈਂਟ ਦੇ ਨਾਲ। ਤੇ ਹੋਰ ਵੀ ਅਗਰ ਇਹਨਾਂ ਦੀ ਪੁੱਛਗਿੱਛ ਦੌਰਾਨ ਕੁਝ ਹੋਰ ਵੀ ਅਗਰ ਅੱਗੇ ਇੰਸੀਡੈਂਟਸ ਬਾਰੇ ਅਗਰ ਪਤਾ ਲੱਗਦਾ ਹੈਗਾ ਤੇ ਹੋਰ ਵੀ ਅਗਰ ਖੁਲਾਸੇ ਅਗਰ ਹੁੰਦੇ, ਤਾਂ ਉਹ ਵੀ ਮੀਡੀਆ ਦੇ ਨਾਲ ਅਸੀਂ ਟਾਈਮ ਟੂ ਟਾਈਮ ਸਾਂਝਾ ਕਰ ਦੇਂਗੇ।
ਮੈਮ, ਇੱਕ ਬਿਸ਼ਨੋਈ ਗੈਂਗ ਵੱਲੋਂ ਵੀ ਇੱਕ ਪੋਸਟ ਸਾਂਝੀ ਕੀਤੀ ਗਈ ਸੀ, ਕੀ ਉਹ ਪੋਸਟ ਨਾਲ ਹੈ?
ਜਿਵੇਂ ਮੈਂ ਮੀਡੀਆ ਦੇ ਸਾਥੀਆਂ ਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਆ ਜਿਹੜੇ ਇਹ ਮਾੜੇ ਬੰਦੇ ਹੁੰਦੇ ਆ, ਕੋਈ ਵੀ ਇੰਸੀਡੈਂਟ ਨੂੰ ਵਰਤੋਂ ਕਰਕੇ ਆਮ ਲੋਕਾਂ ਨੂੰ ਫਿਰ ਹੋਰ ਡਰਾਉਣਾ ਚਾਹੁੰਦੇ, ਤਾਂ ਉੱਦਾਂ ਦੀ ਹੀ ਇੱਕ ਪੋਸਟ ਸੀਗੀ, ਕਿਉਂਕਿ ਇਹਨਾਂ ਦੀ ਜੋ ਆਪਣੀ ਰੰਜਿਸ਼ ਸੀਗੀ, ਉਹ ਆਪਣਾ ਇੱਕ ਜੋ ਰੀਸੈਂਟਲੀ ਇਹਨਾਂ ਦੇ ਜੋ ਇਹ ਕਰਨ ਮਾਤਪੁਰ ਹੈਗਾ, ਇਹਦੇ ਫਾਦਰ ਦੇ ਨਾਲ ਜੋ ਧਰਮਾ ਔਰ ਉਹਦੇ ਸਾਥੀਆਂ ਦਾ ਜੋ ਲੜਾਈ ਝਗੜਾ ਹੋਇਆ ਸੀਗਾ, ਉਹਦੇ ਕਰਕੇ ਹੀ ਇਹਨਾਂ ਨੇ ਆ ਫਾਇਰਿੰਗ ਨੂੰ ਅੰਜਾਮ ਦਿੱਤਾ ਸੀਗਾ ਤੇ ਉੱਦਾਂ ਦੀ ਕੋਈ ਗੱਲ ਨਹੀਂ ਹੈ। ਬਟ ਹਾਂ, ਉਹਨਾਂ ਨੇ ਸ਼ਾਇਦ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਔਰ ਅੱਗੇ ਡਰਾਉਣ ਦੇ ਲਈ ਇੱਕ ਜਾਲੀ ਜਿਹੀ ਪੋਸਟ ਪਾਈ ਸੀਗੀ, ਬਟ ਅੱਗੇ ਉਹ ਵੀ ਪੁਲਿਸ ਤਫਤੀਸ਼ ਕਰ ਰਹੀ ਹੈ। ਉਹਨਾਂ ਨੂੰ ਵੀ ਅੱਗੇ ਕੇਸ ਦੇ ਵਿੱਚ ਵੀ ਨੋਮੀਨੇਟ ਵੀ ਕੀਤਾ ਗਿਆ ਤੇ ਅੱਗੇ ਉਹਨਾਂ ਦੇ ਉੱਪਰ ਵੀ ਫਿਰ ਬਣਦੀ ਕਾਰਵਾਈ ਕੀਤੀ ਜਾਏਗੀ।
ਜਿਵੇਂ ਕਿ ਮੈਡਮ, ਬਠਿੰਡਾ ਜੇਲ੍ਹ ਤੋਂ ਰਵੀ ਰਾਜਗੜ੍ਹ ਲੈ ਕੇ ਆਏ, ਇੰਟਰੋਗੇਸ਼ਨ ਕੀਤੀ, ਮੈਡਮ ਉਹਦੀ ਮਦਦ ਵੀ ਮਿਲੀ ਹੈ ਮੈਡਮ ਫੜਨ ਨੂੰ ਇਹਨਾਂ ਨੂੰ?
ਕਿਉਂਕਿ ਦੇਖੀਏ, ਜਿਵੇਂ ਜਿਸ ਪੋਸਟ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਦਾ ਵੀ ਐਫੀਲੀਏਸ਼ਨ ਉਨ ਪਰਸਨ ਦੇ ਨਾਲ ਹੈਗਾ, ਉਨ ਗੈਂਗਸਟਰਸ ਦੇ ਨਾਲ ਹੈਗਾ ਤੇ ਪੁਲਿਸ ਤਫਤੀਸ਼ ਕਰਨ ਦੇ ਲਈ ਮੌਕੇ ਦੀ ਪੂਰੀ ਕੀ ਪੂਰੀ, ਕਿਉਂਕਿ ਅਸੀਂ ਕਿਸੇ ਵੀ ਚੀਜ਼ ਨੂੰ ਲਾਈਟਲੀ ਨਹੀਂ ਲੈ ਸਕਦੇ, ਤਾਂ ਉਹਨੂੰ ਵੀ ਅਸੀਂ ਕੁਐਸਚਨਿੰਗ ਕਰਕੇ ਉਹਦੇ ਵਿੱਚ ਵੀ ਅਗਰ ਕੁਝ ਸੱਚਾਈ ਨਿਕਲਦੀ ਹੈ ਔਰ ਹੋ ਸਕਦਾ ਕਿ ਇੱਥੇ ਕਿਸੇ ਔਰ ਨੂੰ ਅਗਰ ਇਸ ਇੰਸੀਡੈਂਟ ਤੋਂ ਬਾਅਦ ਕਿਸੇ ਨੂੰ ਇਹਨਾਂ ਨੇ ਥ੍ਰੈਟ ਕਾਲ ਵਗੈਰਾ ਕੀਤੀ ਹੋਏ, ਤਾਂ ਉਹਦਾ ਵੀ ਪੂਰਾ ਕਾ ਪੂਰਾ ਤਫਤੀਸ਼ ਕਰਨੀ ਬਣਦੀ ਹੈਗੀ, ਤਾਂ ਉਹਦੀ ਕੁਐਸਚਨਿੰਗ ਜਾਰੀ ਹੈਗੀ ਤੇ ਉਹਦਾ ਵੀ ਪੁਲਿਸ ਪੂਰਾ ਪੂਰਾ ਵੈਰੀਫਿਕੇਸ਼ਨ ਕਰ ਰਹੀ ਹੈ।
ਮੈਡਮ।
ਜਿਹੜੇ ਮੈਡਮ ਦੋਸ਼ੀ ਜਿਹੜੇ ਫੜੇ ਗਏ ਨੇ, ਕੀ ਕੀ ਨਾਮ ਨੇ ਉਹਨਾਂ ਦੇ?
ਇੱਕ ਦਾ ਹੈਗਾ ਹਰਕਰਨ ਏਲੀਅਸ ਕਰਨ ਮਾਤਪੁਰ, ਜਿਹਦੇ ਕੋਲ ਉਸ ਦਿਨ ਮੌਕੇ ਇਨਸੀਡੈਂਟ ਦੇ ਵਾਲੇ ਦਿਨ 32 ਬੋਰ ਦੀ 30 ਬੋਰ ਦਾ ਇੱਕ ਪਿਸਟਲ ਸੀਗਾ। ਇਹਦੀ ਹੀ ਗੋਲੀ ਨਾਲ ਗੁਰਵਿੰਦਰ ਦੀ ਡੈਥ ਹੋਈ ਹੈ ਤੇ ਇਹਦੇ ਨਾਲ ਗੁਰਤੇਜ ਏਲੀਅਸ ਤੇਜੀ ਆ ਚੱਕਸਰਾਏ ਦਾ ਰਹਿਣ ਵਾਲਾ ਹੈਗਾ, ਇਹਨੇ ਵੀ ਉਸ ਦਿਨ ਫਾਇਰਿੰਗ ਕੀਤੀ ਸੀਗੀ। ਇਹਦੇ ਕੋਲ ਉਸ ਦਿਨ 32 ਬੋਰ ਦਾ ਪਿਸਟਲ ਸੀਗਾ ਤੇ ਇਹਨਾਂ ਦੇ ਨਾਲ ਦੋ ਹੋਰ ਇਹਨਾਂ ਦੇ ਸਾਥੀ, ਜਿਹਦਾ ਨਾਮ ਰਾਜਵੀਰ ਹੈਗਾ, ਉਹ ਚੱਕਸਰਾਏ ਦਾ ਰਹਿਣ ਵਾਲਾ ਹੈਗਾ ਤੇ ਇੱਕ ਜਸਪ੍ਰੀਤ ਉਰਫ ਜੱਸਾ ਹੈਗਾ, ਜੋ ਮਾਤਪੁਰ ਦਾ ਰਹਿਣ ਵਾਲਾ ਹੈਗਾ।
Sir, police officer.